ਕੁੱਤਾ। ਨੇੜੇ ਹੀ ਆ ਕੰਮ, ਨੇੜੇ ਹੀ ਆ, ਚੱਲ ਚੱਲ ਚੱਲ।
ਬਿੱਲੀ।
ਕੋੜਾ।
ਬੱਕਰੀ।
ਹਾਰਨ।
ਬੁੱਝੋ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ HS Dhaliwal. ਸੋ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ ਜਿਹਦਾ ਨਾਮ ਹੈ ਪਿੰਡ ਦੀ ਮਹਿਫਲ। ਸੋ ਅੱਜ ਅਸੀਂ ਮਹਿਫਲਾਂ ਲਾਉਣ ਲਈ ਪਹੁੰਚ ਚੁੱਕੇ ਹਾਂ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਪਿੰਡ ਹੈ ਜਿਹੜਾ ਇਹ ਮੁਕਤਸਰ ਤੋਂ ਕੋਟਕਪੂਰਾ ਰੋਡ ਦੇ ਉੱਪਰ ਵਸਿਆ ਹੋਇਆ ਹੈ। ਬਾਕੀ ਇਸ ਪਿੰਡ ਦੀ ਕੀ ਖਾਸੀਅਤ ਹੈ, ਇਸ ਪਿੰਡ ਦੇ ਵਿੱਚ ਕੌਣ ਮਸ਼ਹੂਰ ਹੋਇਆ ਜਾਂ ਇਸ ਪਿੰਡ ਨਾਲ ਜੁੜੀਆਂ ਹੋਈਆਂ ਯਾਦਾਂ, ਸਾਰਾ ਕੁਝ ਆਓ ਆਪਾਂ ਤਾਜ਼ੀਆਂ ਕਰਦੇ ਹਾਂ। ਪਿੰਡ ਚੱਲਦੇ ਹਾਂ ਪਿੰਡ ਦੀ ਸੱਥ ਦੇ ਵਿੱਚ ਤੇ ਨਾਲੇ ਲਾਉਣਾ ਤੇ ਮਹਿਫਲਾਂ। ਚਲੋ ਆਜੋ ਜੀ। ਇਸ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਪੁਰਾਤਨ ਵਣ ਸਥਿਤ ਹੈ। ਉਹ ਵਣ ਦਾ ਕੀ ਇਤਿਹਾਸ ਹੈ ਜਾਂ ਉਹਦਾ ਪਿੰਡ ਨਾਲ ਕੀ ਲੈਣਾ ਦੇਣਾ ਹੈ ਜਾਂ ਇਸ ਪਿੰਡ ਦਾ ਕੀ ਪਿਛੋਕੜ ਆ, ਆਓ ਆਪਾਂ ਬਜ਼ੁਰਗਾਂ ਤੋਂ ਪੁੱਛਦੇ ਹਾਂ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ ਜੀ।
ਤੇ ਸਾਡਾ ਬੁੜਾ ਪਹਿਲਾਂ ਤੋਂ ਆਇਆ ਜੈਸਲਮੇਰ ਤੋਂ।
ਠੀਕ ਹੈ ਬਾਪੂ ਜੀ।
ਜੈਸਲਮੇਰ ਤੋਂ ਆ ਕੇ ਤੇ ਉਹ ਆਇਆ ਬਰਗਾੜੀ।
ਠੀਕ ਹੈ ਜੀ।
ਬਰਗਾੜੀ ਤੋਂ ਆ ਕੇ ਉਹ ਆ ਗਿਆ ਕੋਟਕਪੂਰਾ। ਕੋਟਕਪੂਰੇ ਤੋਂ ਆ ਕੇ ਫਿਰ ਉਹ ਆਇਆ ਇਸ ਵੜਿੰਗੀ, ਉਸ ਵਣ ਦੇ ਥੱਲੇ ਬੈਠਾ।
ਠੀਕ ਹੈ ਜੀ।
ਉਸ ਥੱਲੇ ਵਣ ਦੇ ਬੈਠਾ ਤੇ ਉਹਦਾ ਫਿਰ ਇੱਕ ਮੁੰਡਾ ਹੋਇਆ, ਉਹਦਾ ਨਾਂ ਸੀ ਵਸਾਊ।
ਠੀਕ ਹੈ ਜੀ।
ਵਸਾਊ ਦੇ ਫਿਰ ਗਾਂਹ ਵਿਆਹ ਹੋਇਆ ਤੇ ਵਸਾਊ ਦੇ ਗਾਂਹ ਫਿਰ ਮੁੰਡੇ ਹੋਏ ਪੰਜ। ਪੰਜ ਹੋਇਆ ਜੈਤਾ, ਰਾਮਾ, ਕੋਰ ਸਿਉਂ, ਕੰਧਾਰੀ, ਮਿੱਡੂ। ਪੰਜ ਮੁੰਡੇ ਹੋਏ ਤੇ ਪੰਜ ਪੱਟੀਆਂ ਸਾਡੀਆਂ।
ਠੀਕ ਹੈ ਜੀ।
ਇਸ ਵਣ ਦੇ ਥੱਲੇ ਆ ਕੇ ਉਹਨੇ ਇੱਥੇ ਬੈਠਾ, ਇੱਥੇ ਪਿੰਡ ਬੱਧਾ।
ਠੀਕ ਹੈ ਜੀ।
ਇੱਥੇ ਜਿਹੜੇ ਕੋਈ ਆਇਆ, ਜਿਹੜੇ ਕੋਈ ਮੁਸਲਮਾਨ ਦੇ ਆਏ ਉਹਨਾਂ ਨੂੰ ਵੀ ਪੈਲੀ ਦਿੱਤੀ, ਜਿਹੜੇ ਕੋਈ ਕਾਰੀਗਰ ਆਏ ਉਹਨਾਂ ਨੂੰ ਵੀ ਪੈਲੀ ਦਿੱਤੀ, ਜਿਹੜਾ ਕੋਈ ਉਹਨਾਂ ਨੇ ਪਿੰਡ ਵਸਾਇਆ ਉਹਨਾਂ ਨੇ। ਉਹ ਇਹ ਪਿੰਡ ਦਾ ਇਹ ਵਣ ਦਾ ਮਤਲਬ ਇਹੋ ਹੀ ਹੈ, ਇੱਥੇ ਆ ਕੇ ਬਹਿ ਕੇ ਪਿੰਡ ਵਸਾਇਆ। ਇਹ ਢਾਬ ਸੀ, ਛੱਪੜ ਸਾਡੇ ਤੇ ਪਾਣੀ ਮਿਲਦਾ ਸੀ, ਉਂਝ ਪਾਣੀ ਨਹੀਂ ਸੀ ਮਿਲਦਾ ਕਿਤੇ।
ਠੀਕ।
1785 'ਚ ਆਇਆ ਸੀ ਇੱਥੇ ਬੁੜਾ ਵਣ ਦੇ ਥੱਲੇ।
ਠੀਕ ਆ ਬਾਪੂ ਜੀ, ਬਹੁਤ ਬਹੁਤ ਧੰਨਵਾਦ ਇੰਨੀ ਜਾਣਕਾਰੀ ਦੇਣ ਲਈ। ਸੋ ਆਪਾਂ ਆਪਣਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਆਪਣੇ ਵਧੀਆ ਸ਼ੋਅ ਵੱਲ ਤੇ ਆਓ ਆਪਾਂ ਕਰਦੇ ਹਾਂ ਆਪਾਂ ਸ਼ੋਅ ਦੀ ਸ਼ੁਰੂਆਤ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵੜਿੰਗ ਦੀ ਸੱਥ ਵਿੱਚ। ਸਾਰੇ ਬਜ਼ੁਰਗ ਇਕੱਠੇ ਹੋ ਗਏ ਆ ਤੇ ਆਓ ਆਪਾਂ ਇਹਨਾਂ ਨਾਲ ਲਾਈਏ ਮਹਿਫਲਾਂ ਤੇ ਹਾਸੇ ਮਜ਼ਾਕ ਵਾਲੇ ਸਵਾਲ ਜਵਾਬ ਕਰਦੇ ਆ। ਆਓ ਜੀ। ਹਾਂਜੀ, ਆਪਣਾ ਪਹਿਲਾ ਸਵਾਲ ਆ ਗਿਆ, ਉਹ ਕਿਹੜੀ ਚੀਜ਼ ਆ ਜਿਹੜੀ ਗਰਮੀ ਦੇ ਵਿੱਚ ਵੀ ਨਹੀਂ ਸੁੱਕਦੀ? ਹਾਂਜੀ।
ਪਾਣੀ।
ਗਰਮੀ ਦੇ ਵਿੱਚ ਸੁੱਕ ਜਾਂਦਾ ਪਾਣੀ, ਹੋਰ ਕਿਹੜੀ ਚੀਜ਼ ਐ ਏਦਾਂ ਦੀ ਜਿਹੜੀ ਪਾਣੀ ਦੇ ਵਿੱਚ ਨਹੀਂ ਸੁੱਕਦੀ?
ਪਤਾ ਹੁਣ ਗੱਲ।
ਹਾਂਜੀ, ਕਿਸੇ ਨੂੰ ਪਤਾ ਹੋਵੇ?
ਅੰਬਰ ਵੇਲਾ।
ਹਾਂਜੀ।
ਅੰਬਰ ਵੇਲਾ।
ਨਹੀਂ, ਮੈਂ ਤੁਹਾਡਾ ਸਵਾਲ ਤਾਂ ਠੀਕ ਆ, ਪਰ ਇਹ ਚੀਜ਼ ਕੋਈ ਹੋਰ ਆ ਜੀ।
ਇੱਕ ਤੁਹਾਨੂੰ ਨਹੀਂ ਪਤਾ, ਸਾਨੂੰ ਪਤਾ। ਅੰਬਰ ਵੇਲ ਕੀ ਹੁੰਦੀ
ਖਾਣ ਵਾਲੀ ਹੈ ਕਿ ਪੀਣ ਵਾਲੀ ਹੈ, ਕਾਹਦੇ ਵਾਲੀ ਹੈ? ਸਾਨੂੰ ਇੰਨਾ ਕੁ ਤਾਂ ਹਿੰਟ ਦੇ।
ਇਹਦਾ ਸਹੀ ਜਵਾਬ ਹੈਗਾ ਜੀ ਪਸੀਨਾ। ਪਸੀਨਾ ਜਿੰਨੀ ਗਰਮੀ ਆਊਗੀ ਓਨਾ ਵਧੀ ਜਾਣਾ, ਉਹਨੇ ਘਟਣਾ ਨਹੀਂ, ਸੁੱਕਣਾ ਨਹੀਂਗਾ। ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਪਾਣੀ ਦੇ ਵਿੱਚ ਜਾਣ ਤੋਂ ਬਾਅਦ ਵੀ ਗਿੱਲੀ ਨਹੀਂ ਹੁੰਦੀ? ਉਹ ਚੀਜ਼ ਪਾਣੀ ਦੇ ਵਿੱਚ ਚਲੀ ਵੀ ਜਾਂਦੀ ਆ, ਉਸ ਤੋਂ ਬਾਅਦ ਵੀ ਗਿੱਲੀ ਨਹੀਂ ਹੁੰਦੀ। ਕਿਸੇ ਨੂੰ ਪਤਾ ਜੀ? ਹਾਂਜੀ ਵੀਰੇ। ਹਾਂਜੀ।
ਰੇਤਾ।
ਨਹੀਂ ਜੀ, ਗਲਤ ਜਵਾਬ ਜੀ। ਹਾਂਜੀ, ਇੱਕ ਮਿੰਟ ਜੀ, ਇਹਦੇ ਵਿੱਚ ਬੋਲੋ।
ਮਗਰਾਈ।
ਨਹੀਂ ਜੀ। ਇਹਦਾ ਸਹੀ ਜਵਾਬ ਹੈਗਾ ਜੀ ਇਨਸਾਨ ਦੀ ਜਾਂ ਕਿਸੇ ਵੀ ਚੀਜ਼ ਦੀ ਪਰਛਾਈ। ਜਦੋਂ ਪਾਣੀ ਦੇ ਵਿੱਚ ਜਾਂਦੀ ਹੈ, ਪਾਣੀ ਦੇ ਵਿੱਚ ਵੀ ਚਲੀ ਜਾਂਦੀ, ਪਰ ਉਹ ਕਦੇ ਗਿੱਲੀ ਨਹੀਂ ਹੁੰਦੀ। ਹਾਂਜੀ, ਸਵਾਲ ਨੰਬਰ 3 ਜੀ, ਧਿਆਨ ਦਿਓ ਸਾਰੇ ਜਣੇ। ਛੋਟੀ ਜਿਹੀ ਬੁਝਾਰਤ ਇੱਕ ਇਹ ਹੈਗੀ ਜੀ, ਸਭ ਤੋਂ ਪਹਿਲਾਂ ਮੈਂ ਜੰਮਿਆ, ਫਿਰ ਮੇਰਾ ਭਾਈ, ਖਿੱਚ ਧੂ ਕੇ ਬਾਪੂ ਜੰਮਿਆ, ਪਿੱਛੋਂ ਸਾਡੀ ਮਾਈ। ਹਾਂਜੀ।
ਧੂਆਂ।
ਨਹੀਂ ਜੀ, ਗਲਤ ਜਵਾਬ ਜੀ।
ਦੁੱਧ ਤੋਂ ਦਹੀਂ।
ਇੱਕ ਮਿੰਟ ਜੀ, ਇੱਧਰ ਲਿਆਇਓ। ਹਾਂਜੀ ਵੀਰੇ।
ਵੀਰੇ, ਦੁੱਧ ਜੰਮਿਆ, ਫਿਰ ਦਹੀਂ ਬਣਿਆ।
ਹਾਂਜੀ। ਹਾਂਜੀ।
ਫਿਰ ਉਦੋਂ ਬਾਅਦ ਉਹਨੂੰ ਮੱਖਣ ਬਣ ਗਿਆ, ਉਦੋਂ ਬਾਅਦ ਲੱਸੀ ਬਣ ਗਈ।
ਹਾਂਜੀ, ਸਹੀ ਜਵਾਬ ਜੀ। ਸਾਰੀਆਂ ਤਾੜੀਆਂ ਮਾਰ ਦਿਓ ਇਹਨਾਂ ਲਈ, ਬਹੁਤ ਵਧੀਆ ਜੀ। ਜੀ, ਸਵਾਲ ਨੰਬਰ 4 ਇਹਨਾਂ ਬਜ਼ੁਰਗਾਂ ਨੂੰ ਆਪਾਂ ਕਰਦੇ ਆ। ਦੋ ਬੱਚੇ ਬੱਕਰੀ ਨੇ ਦਿੱਤੇ ਜੀ, ਠੀਕ ਹੈ ਜੀ। ਦੋ ਬੱਚੇ ਬਿੱਲੀ ਨੇ ਦਿੱਤੇ, ਇੱਕ ਬੱਚਾ ਘੋੜੀ ਨੇ ਦਿੱਤਾ, ਇੱਕ ਬੱਚਾ ਸ਼ੇਰ ਨੇ ਦਿੱਤਾ। ਕੁੱਲ ਬੱਚੇ ਕਿੰਨੇ ਹੋਏ ਜੀ?
ਛੀ।
ਕਿਵੇਂ ਛੀ ਹੋ ਗਏ ਜੀ? ਹਾਂਜੀ।
ਸ਼ੇਰ ਬੱਚਾ ਦਿੰਦਾ ਹੀ ਨਹੀਂਗਾ।
ਸਹੀ ਗੱਲ ਹੈ, ਸ਼ੇਰ ਬੱਚਾ ਨਹੀਂ ਦਿੰਦਾ, ਪੰਜ ਹੋਏ। ਸਹੀ ਹੈ ਜੀ, ਸਹੀ ਆ। ਹਾਂਜੀ, ਆ ਨੈਕਸਟ ਸਵਾਲ ਸਾਰੇ ਜਣੇ ਧਿਆਨ ਨਾਲ ਸੁਣਿਓ। ਚਾਰ ਡਰਾਈਵਰ, ਇੱਕ ਸਵਾਰੀ, ਉਹਨਾਂ ਪਿੱਛੇ ਜਨਤਾ ਭਾਰੀ।
ਮੁਰਦਾ ਜੀ।
ਅਰਥੀ ਹੈ।
ਹਾਂਜੀ।
ਮੁਰਦਾ ਜੀ, ਮੁਰਦਾ।
ਹਾਂਜੀ, ਜਮਾਂ ਸਹੀ ਜਵਾਬ, ਤਾੜੀਆਂ ਲਾ ਦਿਓ ਇਹਨਾਂ ਵਾਸਤੇ ਜੀ। ਹਾਂਜੀ, ਨੈਕਸਟ ਸਵਾਲ ਜੀ। ਇੱਕ ਪਲੇਟ ਆ, ਉਹਦੇ ਚ 12 ਕੌਲੀਆਂ, ਤਿੰਨ ਚਮਚੇ ਆ ਜੀ। ਦੱਸੋ ਕੀ ਚੀਜ਼ ਬਣੀ ਪਲੇਟ? ਹਾਂਜੀ।
ਤੈ ਪੀਸ।
ਹਾਂਜੀ, ਸਹੀ ਜਵਾਬ ਜੀ ਜਮਾਂ। ਸਾਰੇ ਰੂਲ ਆਪਾਂ ਇਹਨਾਂ ਨੂੰ ਸਮਝਾ ਦਿੱਤੇ ਗਏ, ਫਿਰ ਵੀ ਆਪਾਂ ਇੱਕ ਵਾਰੀ ਰਿਪੀਟ ਕਰ ਦਿੰਨੇ। ਅਸੀਂ ਤੁਹਾਨੂੰ ਇੱਕ ਫੋਟੋ ਦਿਖਾਵਾਂਗੇ।
ਹਾਂਜੀ।
ਠੀਕ ਹੈ ਜੀ, ਤੁਸੀਂ ਇਹਨਾਂ ਨੂੰ ਸਮਝਾਉਣਾ ਹੈਗਾ, ਉਹਦੀਆਂ ਵਿਸ਼ੇਸ਼ਤਾਵਾਂ ਦੱਸੀ ਜਾਓ ਜੇ ਕੁਝ ਵੀ ਉਹਦੇ ਬਾਰੇ ਦੱਸੋ, ਪਰ ਚੀਜ਼ ਦਾ ਨਾਮ ਨਹੀਂ ਲੈਣਾਗਾ। ਪਹਿਲੇ ਰਾਊਂਡ ਦੇ ਵਿੱਚ ਤੁਸੀਂ ਇਹ ਕਰਨਾ, ਦੂਜੇ ਰਾਊਂਡ ਦੇ ਵਿੱਚ ਤੁਸੀਂ ਕਰਨਾ, ਇਹਨਾਂ ਨੂੰ ਸਿਰਫ ਇਸ਼ਾਰਾ ਦੇਣਾ, ਬੋਲਣਾ ਨਹੀਂਗਾ। ਠੀਕ ਹੈ ਜੀ। ਤੀਜੇ ਰਾਊਂਡ ਦੇ ਵਿੱਚ ਤੁਸੀਂ ਆਵਾਜ਼ ਕੱਢ ਕੇ ਦਿਖਾਉਣੀ ਆ। ਹੁਣ ਪਹਿਲੇ ਰਾਊਂਡ ਦੇ ਵਿੱਚ ਤੁਸੀਂ ਆਪਦੇ ਹੱਥ ਪਿੱਛੇ ਕਰ ਲਓ, ਸਿਰਫ ਇਹਨਾਂ ਨੂੰ ਬੋਲ ਕੇ ਹੀ ਦੱਸਣਾ ਹੈਗਾ, ਹੱਥ ਦਾ ਇਸ਼ਾਰਾ ਕੋਈ ਨਹੀਂ ਕਰਨਾਗਾ। ਹਾਂਜੀ, ਤੁਸੀਂ ਪਿੱਛੇ ਵੜ ਲਓ।
ਚਲਿਏ ਜੀ, ਰੈਡੀ ਆ? ਹਾਂਜੀ, ਟਾਈਮ ਸਟਾਰਟ। ਲਓ ਜੀ, ਪਹਿਲੀ ਫੋਟੋ ਆ ਗਈ। ਲਓ ਜੀ, ਦੱਸੋ ਇਹਦੇ ਬਾਰੇ।
ਨਹੀਂ, ਬੋਲ ਕੇ ਦੱਸਣਾ।
ਨਾਮ ਨਹੀਂ ਦੱਸਣਾ, ਹੋਰ ਸਾਰਾ ਕੁਝ ਦੱਸੀ ਚੱਲੋ।
ਠੀਕ ਹੈ, ਇਹ ਪੁਰਾਣੀ ਚੀਜ਼ ਆ, ਜਹਾਜ਼ ਆ।
ਹੋਰ ਦੱਸੋ ਜੀ ਕੁਝ।
ਰਾਜਸਥਾਨ ਦਾ ਜਹਾਜ਼ ਆ, ਵਾਹੁਣ ਦੇ ਕੰਮ ਆਉਂਦਾ, ਭਾਰ ਢੋਣ ਦੇ ਕੰਮ ਆਉਂਦਾ।
ਦੱਸੋ ਜੀ, ਦੱਸੋ, ਬੁੱਝੋ ਤੁਸੀਂ, ਬੁੱਝ ਦਿਓ।
ਇਹ ਪਾਣੀ
ਹਾਂਜੀ ਹਾਂਜੀ।
ਊਠ।
ਹਾਂਜੀ, ਸਹੀ ਜਵਾਬ ਜੀ। ਸਟਾਰਟ ਜੀ। ਲਓ ਜੀ, ਦੂਜੀ ਫੋਟੋ ਸਮਝਾਓ।
ਬੋਲ ਕੇ ਤੇ ਦੂਜੂ।
ਨਾਂ ਨਹੀਂ ਦੱਸਣਾ ਉਹਦੇ ਪਰ ਦੱਸੀ ਚਲੋ ਕਿਹੜੇ ਕੰਮ ਉਹਦੇ ਚ ਕੀ ਚੱਕਰ ਸੀ।
ਇਹ ਗਾਉਣ ਦੇ ਕੰਮ, ਸੁਣਨ ਦੇ ਕੰਮ ਆਉਂਦੀ ਆ, ਮਨੋਰੰਜਨ ਦੇ ਕੰਮ ਆਉਂਦੀ ਆ, ਸਿਸਟਮ ਦੇ ਵਿੱਚ ਕੰਮ ਆਉਂਦੀ ਆ।
ਨਵੀਂ ਚੀਜ਼ ਹੈ ਕਿ ਪੁਰਾਣੀ ਹੈ ਵੀ ਦੱਸੋ ਨਾ।
ਇਹ ਪੁਰਾਣੀ ਚੀਜ਼ ਆ, ਇਹ ਕਾਹੀ ਚੀਜ਼ ਦੇ ਉੱਤੇ ਵੀ ਰੱਖਿਆ ਜਾਂਦਾ।
ਸਪੀਕਰ।
ਹਾਂਜੀ, ਟਾਈਮ ਸਟਾਰਟ। ਲਓ ਜੀ, ਨੈਕਸਟ ਫੋਟੋ ਦੱਸੋ ਇਹਨਾਂ ਨੂੰ, ਇਹਦੇ ਬਾਰੇ ਸਮਝਾਓ।
ਇਹ ਆਪਾਂ ਭੋਜਨ ਬਣਾਉਣ ਵਾਸਤੇ ਕੰਮ ਆਉਂਦੀ ਆ, ਚਾਹ ਪਾਣੀ ਲੰਗਰ ਵਾਸਤੇ ਕੰਮ ਆਉਂਦੀ ਆ। ਪੁਰਾਣੀਆਂ ਬੁੜੀਆਂ ਉਹਦੇ ਵਿੱਚ ਡਾਹ ਕੇ ਸਬਜ਼ੀ ਰੋਟੀ ਟੁੱਕ ਬਣਾਉਂਦੀਆਂ।
ਚੋਰ।
ਨੇੜੇ ਆਈ, ਨੇੜੇ ਨੇੜੇ, ਅੱਗੇ ਚਲੋ।
ਤਵਾ ਤੇ ਰੱਖਦੀਆਂ ਉਹਦੇ ਤੇ।
ਹਾਰੀ।
ਤਵਾ ਉੱਤੇ ਰੋਟੀ ਪਕਾਉਂਦੇ ਆ, ਸਾਰੇ ਕੰਮ ਆਉਂਦਾ ਆਪਣੇ।
ਚੁੱਲ੍ਹਾ।
ਦੱਸਣਾ ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ।
ਓਏ ਬੋਲਣ।
ਚੁਰ ਨੂੰ ਭੱਠੀ ਧਰਨੀ ਇਹਦੇ ਤੇ।
ਕਿਆ ਕਰਦਾ ਗਲਤ ਵੀ।
ਚਲੋ ਠੀਕ ਹੈ ਜੀ, ਫਿਰ ਵੀ ਤਾੜੀਆਂ ਲਾ ਦਿਓ।
ਹਾਂ।
ਹੁਣ ਜੀ ਟਾਈਮ ਸਟਾਰਟ ਜੀ। ਲਓ ਜੀ,
ਪੁਰਾਣੇ ਸਮੇਂ ਵਿੱਚ ਪਾਣੀ ਰੱਖਦੇ ਸੀ ਠੰਡ ਪੀਣ ਵਾਸਤੇ। ਇਹ ਘਰਾਂ 'ਚ ਵੀ ਰੱਖਦੇ ਆ।
ਹੱਥ ਨਹੀਂ ਰੱਖਣ ਕਰਨੀ ਜੀ, ਹੱਥ ਨਹੀਂ।
ਘਰਾਂ 'ਚ ਵੀ ਰੱਖਦੇ ਆ, ਪਾਸੇ ਵੀ ਰੱਖਦੇ ਆ, ਮੰਡੀਆਂ ਵਿੱਚ ਵੀ ਰੱਖਦੇ ਆ ਜਦੋਂ।
ਘੜਾ।
ਹਾਂਜੀ, ਲਓ ਜੀ, ਨੈਕਸਟ ਫੋਟੋ ਆਉਣ ਲੱਗੀ ਆ, ਦਿਓ ਧਿਆਨ ਜੀ। ਆ ਲਓ ਜੀ।
ਇਹ ਚਾਰ ਲੱਤਾਂ ਵਾਲੀ ਚੀਜ਼ ਆ, ਇਹ ਆਪਣੇ ਪਿੰਡਾਂ ਵਿੱਚ ਆਮ ਲੋਕ ਰੱਖਦੇ ਆ।
ਬੱਕਰੀ।
ਚਲੋ ਨੇੜੇ ਹੀ ਹੈ ਕੰਮ, ਕੋਈ ਗੱਲ ਨਹੀਂ, ਸਹੀ ਹੈ ਜੀ। ਹਾਂਜੀ, ਹੁਣ ਅਗਲੀਆਂ ਫੋਟੋਆਂ ਆਉਣਗੀਆਂ, ਉਹਦੇ ਵਿੱਚ ਇਹਨਾਂ ਨੇ ਬੋਲ ਕੇ ਨਹੀਂ ਸਮਝਾਉਣਾ, ਸਿਰਫ ਇਸ਼ਾਰਿਆਂ ਨਾਲ ਸਮਝਾਉਣਾ ਹੈਗਾ।
ਇਸ਼ਾਰਿਆਂ ਨਾਲ।
ਠੀਕ ਹੈ ਜੀ। ਮੂੰਹ ਆਪਦਾ ਪੂਰਾ ਐਂ ਕਰਨ ਜਿਵੇਂ ਗੂੰਗੇ ਹੁੰਦੇ ਆ, ਕੁਝ ਵੀ ਨਹੀਂ ਬੋਲਣਾ ਹੈਗਾ, ਕੁਝ ਵੀ ਨਹੀਂ ਬੋਲਣਾ ਜੀ।
ਇੰਨਾ ਨਹੀਂ ਹੁੰਦਾ, ਚੱਲ ਕੋਈ ਨੀ।
ਠੀਕ ਹੈ ਜੀ। ਹਾਂਜੀ, ਟਾਈਮ ਸਟਾਰਟ ਜੀ। ਲਓ ਜੀ, ਸਮਝਾਓ ਇਹਦੇ ਬਾਰੇ ਇਹਨਾਂ ਨੂੰ ਇਸ਼ਾਰਿਆਂ ਨਾਲ।
ਜੱਗ।
ਨਹੀਂ, ਗਲਤ ਹੈ ਜੀ, ਨੇੜੇ ਹੀ ਹੈ, ਚਲੋ।
ਬਾਲਟੀ।
ਹਾਂਜੀ।
ਵੇਖ ਲੈ।
ਉਹ ਦੱਸੀ ਤਾਂ ਮੈਂ ਦੱਸਤਾ ਤੇ ਨਹਾਉਣਾ ਤੇ ਬਾਲਟੀ।
ਹਾਂ। ਲੈ ਲੈ, ਤੂੰ ਇਸ਼ਾਰਾ ਗਲਤ ਕਰੀ ਜਾਂਦਾ ਆਪ ਹੀ, ਤੂੰ ਗਲਤ ਕੀਤਾ ਨੇ।
ਚਲੋ ਕੋਈ ਗੱਲ ਨਹੀਂ ਜੀ।
ਓ ਯਾਰ, ਨੇੜੇ ਦਾ ਲੈ ਗਏ।
ਹਾਂਜੀ, ਅਗਲੀ ਫੋਟੋ ਆਉਣ ਲੱਗੀ ਹੈ ਜੀ, ਧਿਆਨ ਦਿਓ, ਟਾਈਮ ਸਟਾਰਟ। ਲਓ ਜੀ, ਸਮਝਾਓ ਇਹਦੇ ਬਾਰੇ।
ਗਲਾਸ।
ਉਹ ਨਹੀਂ ਕਹਿਣਾ। ਹੋਰ ਸਮਝਾਓ, ਸਮਝਾਓ, ਬੁੱਝੋ ਕੁਛ ਤਾਂ ਬੋਲੋ, ਬੋਲੀ ਚਲੋ ਜਿੰਨਾ ਕੁਛ ਤੁਹਾਡੇ ਦਿਮਾਗ ਚ ਆਉਂਦਾ ਦੇਖ ਕੇ।
ਬੋਤਲ।
ਨੇੜੇ ਆ, ਨੇੜੇ ਨੇੜੇ ਆ ਜੀ। ਤੁਸੀਂ ਨਾ ਜੀ ਬੋਲੋ, ਇਹਨਾਂ ਨੂੰ ਕਰਨ ਦਿਓ।
ਗਲਾਸ ਹੋਰ ਆਪ ਹੀ ਦੇਣੇ।
ਦੇਖੋ ਕੀ ਕਰੀ ਜਾਂਦੇ ਆ।
ਨਹੀਂ ਯਾਰ।
ਉਹਦਾ ਇਸ਼ਾਰਾ ਗਲਤ ਹੈ, ਉਹਦੀ ਢਾਹ ਕੇ ਗਿਆ।
ਉਹ ਕਹੀ ਤਾਂ
ਪੈਗ।
ਚਲੋ ਚਲੋ ਚਲੋ, ਹੋਰ ਕਰੋ ਇਸ਼ਾਰਾ।
ਗਲਤ ਆ ਯਾਰ।
ਛੋਟਾ ਵੀ ਕਹਿੰਦਾ।
ਨਹੀਂ ਨਹੀਂ, ਰੋਈ ਨਾ।
ਹਜੇ ਟਾਈਮ ਹੈਗਾ ਜੀ, ਬੁੱਝੋ ਬੁੱਝੋ ਬੁੱਝੋ, ਹੋਰ ਕੀ ਹੋ ਸਕਦਾ? ਪੀਣ ਵਾਲੀ ਕੀ ਚੀਜ਼ ਹੋ ਸਕਦੀ ਹੈ ਹੋਰ?
ਪੀਣਾ ਪਾਣੀ।
ਨਹੀਂ।
ਬਸ ਜੀ।
ਬਾਲਟੀ।
ਠੰਡਾ ਜੀ।
ਠੰਡਾ ਪੱਤਾ।
ਠੰਡਾ ਲਾ ਲਓ, ਪੱਤਾ ਲਾ ਲਓ।
ਉਹ ਗਲਤ ਹੋਈ ਜਾਂਦਾ।
ਉਹ ਇਸ਼ਾਰਾ ਹੀ ਨਹੀਂ ਕਰਦਾ। ਚਲੋ ਸਹੀ ਤਾਂ ਹੈ, ਹੋਰ ਕੀ ਹੈ।
ਐਂ ਕਰੀ ਜਾਂਦਾ ਤੂੰ ਤਾਂ।
ਚਲੋ ਕੀਤਾ ਯਾਰ।
ਗਲਤ ਕਰਦਾ ਯਾਰ।
ਹਾਂਜੀ, ਨੈਕਸਟ ਫੋਟੋ ਜੀ, ਟਾਈਮ ਸਟਾਰਟ। ਲਓ ਜੀ, ਟਾਈਮ ਸਟਾਰਟ। ਨਾ, ਗਲਤ ਹੈ ਜੀ।
ਬੈਟਰੀ।
ਨਹੀਂ ਭਾਈ, ਗਲਤ ਗੱਲ ਹੈ, ਇਹ ਬੋਲਣਾ ਨਹੀਂ ਗਾ। ਉਹ ਚੱਲੋ ਤੁਸੀਂ।
ਨਹੀਂ ਨਹੀਂ, ਇਸ਼ਾਰਾ ਗਲਤ ਹੁੰਦਾ ਨਾ।
ਹਾਂਜੀ, ਅਗਲੀ ਫੋਟੋ ਆਉਣ ਲੱਗੀ ਹੈ ਜੀ, ਧਿਆਨ ਦਿਓ, ਟਾਈਮ ਸਟਾਰਟ। ਲਓ ਜੀ, ਕਰੋ ਇਸ਼ਾਰਾ ਇਹਦਾ।
ਇਹਦਾ ਕੀ ਕਰੀਏ?
ਬੁੱਝੋ ਬੁੱਝੋ ਬੁੱਝੋ।
ਸਹੀ ਆਂਦਾ ਦਾਦਾ ਜਮਾ।
ਕੀ ਕਰੀਏ ਭਰਾਵਾ? ਮਿਰਚ।
ਆ ਗਿਆ।
ਕੀ ਕਰਦਾ?
ਨੇੜੇ ਆ ਜੀ, ਇੱਕ ਹੋਰ ਚੱਲੂਗਾ ਮੁਕਾਬਲਾ, ਹੋਰ ਚੱਲਣ ਦੋ। ਹਾਂਜੀ, ਅਗਲੀ ਫੋਟੋ ਆਉਣ ਲੱਗੀ ਹੈ ਜੀ, ਧਿਆਨ ਦਿਓ ਜੀ। ਲਓ ਜੀ, ਕਰੋ ਇਸ਼ਾਰਾ ਦਾ।
ਡੱਡੂ।
ਆਬਾ।
ਚੱਲ ਕੋਲ ਹੋਇਆ।
ਫੋਟੋ ਆਉਣ ਲੱਗੀ ਹੈ ਜੀ, ਧਿਆਨ ਦਿਓ ਸਾਰੇ ਜਣੇ। ਲਓ ਜੀ।
ਕੈਂਚੀ।
ਹਾਂਜੀ, ਚਲੋ ਜੀ।
ਹੋਰ ਹੀ ਨਾ ਕੋਈ ਸੱਪ ਕੱਟ ਲਈ।
ਹਾਂਜੀ, ਨੈਕਸਟ ਫੋਟੋ। ਲਓ ਜੀ।
ਮੱਝ।
ਕੁਛ ਤਾਂ ਬੋਲੋ, ਕੁਛ ਤਾਂ ਬੋਲੋ।
ਬਾਲਟੀ।
ਉਹਨੇ ਇਸ਼ਾਰਾ ਸਮਝੇ, ਇਸ਼ਾਰਾ ਲਾਓ ਜੀ ਕੀ ਕਰਨਾ।
ਯਾਰ। ਦੇ ਦੀ।
ਬਾਅਦ ਜੀ ਦੁੱਧ ਦਾ ਡੋਲੇ ਨੇ ਦੱਸ
ਮੈਂ ਤਾਂ ਹੀ ਤਾਂ ਕਰਦਾ, ਮੈਂ ਉਹਦੇ ਕੋਲੇ ਜਾਂਦੇ ਜਾ ਕੇ।
ਅੱਛਾ।
ਚਲੋ ਕੋਈ ਗੱਲ ਨਹੀਂ। ਲਓ ਜੀ, ਕਰੋ ਇਸ਼ਾਰਾ ਇਹਦਾ।
ਉਹ
ਬੋਲਣਾ ਨਹੀਂ, ਬੋਲਣਾ ਨਹੀਂ।
ਮੱਝ।
ਸਮਝੋ। ਨਹੀਂ ਨਹੀਂ, ਉਹਨੂੰ ਕਹਿੰਦੇ ਆ।
ਸਾਨ।
ਯਾਰ, ਫਗਾਰਾ ਤਾਂ ਮਾਰਦੇ।
ਗਾਣਾ ਮਾਰ।
ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ।
ਭਰਾ ਨਹੀਂ ਆਪਣਾ।
ਉਹ ਭਰਾਵਾ।
ਆਪਣੇ ਪਿੰਡ ਬੱਬਰ।
ਆਪਣੇ ਪਿੰਡ।
ਸ਼ੇਰ।
ਹਾਂ।
ਚਲੋ ਕੋਈ ਗੱਲ ਨੀ, ਠੀਕ ਹੈ ਜੀ, ਸ਼ੇਰ।
ਉਹ ਦੋਸਤੋਂ ਬੋਲਣਾ ਹੀ ਨਾ।
ਚਲੋ ਜੀ, ਨੈਕਸਟ ਫੋਟੋ ਲਓ ਜੀ। ਬੁੱਝੋ, ਬੁੱਝੋ, ਬੁੱਝੋ।
ਨਲਕਾ।
ਅਜੇ ਵੀ ਨਹੀਂ ਪਤਾ ਲੱਗਿਆ।
ਇੱਧਰ ਜਾ ਅਗਲਾ।
ਉੱਧਰ ਦੇਖੋ, ਉੱਧਰ ਦੇਖੋ।
ਨਹੀਂ ਸਰ।
ਉਹ ਬਣਿਆ ਪਿਆ।
ਉਹ ਹਜੇ
ਨਹੀਂ ਲੱਗਾ।
ਖੂਹ ਆ ਜੀ, ਖੂਹ। ਨਹੀਂ ਨਹੀਂ, ਹੋਰ
ਦੋ ਚਾਰ ਰਹਿੰਦੇ ਆ, ਸੱਤ ਪੁੱਛੀ ਨਾ।
ਨੈਕਸਟ ਫੋਟੋ ਆਉਣ ਲੱਗੀ ਹੈ ਜੀ। ਲਓ ਜੀ, ਕਰੋ ਇਸ਼ਾਰਾ ਇਹਦਾ।
ਡਰਮੀ।
ਹਾਂਜੀ, ਹੁਣ ਇਸ ਤੋਂ ਬਾਅਦ ਫੋਟੋਆਂ ਆਉਣਗੀਆਂ ਜੀ, ਉਹਦੇ ਵਿੱਚ ਤੁਸੀਂ ਉਹ ਨਹੀਂ ਕਰਨਾ, ਇਸ਼ਾਰੇ ਨਾਲ ਨਹੀਂ ਸਮਝਾਉਣਾ, ਨਾ ਹੀ ਚੀਜ਼ ਦਾ ਨਾਂ ਦੱਸਣਾ, ਸਿਰਫ ਉਹਦੀ ਆਵਾਜ਼ ਕੱਢਣੀ ਆ।
ਹੋਰ ਨਾ ਕੁਛ।
ਠੀਕ ਹੈ ਜੀ, ਸਿਰਫ ਆਵਾਜ਼ ਕੱਢਣੀ, ਆਵਾਜ਼ ਰਾਹੀਂ ਸਮਝਾਉਣਾ, ਤੁਸੀਂ ਗੈਸ ਕਰਨਾ। ਠੀਕ ਹੈ ਜੀ, ਟਾਈਮ ਸਟਾਰਟ ਜੀ। ਲਓ ਜੀ, ਬੁੱਝਿਓ, ਹੱਸਣਾ ਨਹੀਂਗਾ।
ਬੱਕਰੀ। ਜਾ ਜਾ ਗੱਡੀ।
ਨਾ ਨਾ, ਦੱਸੋ ਨਾ ਜੀ।
ਨਹੀਂ, ਮੈਂ ਤਾਂ ਸੁਣਿਆ ਨਹੀਂ ਯਾਰ ਭਰਾਵਾ।
ਚਲੋ ਜੀ, ਨੈਕਸਟ ਫੋਟੋ ਆਉਣ ਲੱਗੀ ਹੈ ਜੀ। ਲਓ ਜੀ, ਕੱਢੋ ਆਵਾਜ਼ ਹੁਣ।
ਉਹ ਯਾਰ, ਕੀ ਯਾਰ, ਇਸ਼ਾਰਾ ਤਾਂ ਕਰਨਾ ਹੀ ਨਹੀਂ, ਇਸ਼ਾਰਾ ਨਹੀਂ ਕਰਨਾ।
ਇਸ਼ਾਰਾ ਨਹੀਂ ਕਰਨਾ, ਆਵਾਜ਼ ਕੱਢੋ ਦੀ, ਆਵਾਜ਼ ਕੱਢਣੀ ਹੈ।
ਆਵਾਜ਼ ਕਰ ਸਹੀ।
ਹੱਸ ਬਾਅਦ ਚ ਲਾਓ ਜੋ, ਪਹਿਲਾਂ ਆਵਾਜ਼ ਕੱਢ ਦੋ।
ਲੈ ਗਾ ਗਾ ਗਾ।
ਬੋਲੋ ਕੋਈ ਨੇੜੇ ਆ।
ਟੱਟਾ ਟੱਟਾ
ਹਾਂ,
ਟੱਟਾ ਟੱਟਾ ਟੱਟਾ। ਨਹੀਂ ਨਹੀਂ, ਟੱਟਾ ਹੈ,
ਟੱਠਾ ਹੀ ਟੱਠਾ ਟੱਠਾ।
ਮੋ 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 ਕਰ
ਟੱਟਾ ਹੈ।
ਹਾਂਜੀ,
ਪਕਾਰੀ ਮਾਰ ਦਿੰਦੇ ਨਾ।
ਹੋਰ
ਨੈਕਸਟ ਫੋਟੋ ਆਉਣ ਲੱਗੀ ਹੈ ਜੀ। ਲਓ, ਇਹਦੀ ਆਵਾਜ਼ ਕੱਢੋ ਜੀ। ਬੋਲੋ।
ਜੀਟੀ।
ਧਿਆਨ ਦਿਓ, ਅਗਲੀ ਫੋਟੋ ਆਉਣ ਲੱਗੀ ਆ। ਟਾਈਮ ਸਟਾਰਟ ਜੀ। ਲਓ ਜੀ।
ਉਹ ਸ਼ਰ
ਇਸ਼ਾਰਾ ਨਹੀਂ ਕਰਨਾ, ਅਗਲੀ ਆਵਾਜ਼ ਕੱਢਣੀ ਆ।
ਫੜਾ ਫੜਾ।
ਹੈ ਐ ਅਸਵਾਜੀ
ਸਹੀ।
ਉਹਨੇ ਜੋ ਕਰਤਾ ਤੇ ਠਾ ਵੀ ਕਰਦਾ ਤੇ ਭੈਣ ਦਾ ਬੋਲਦੇ।
ਬੜਾ ਛੱਡੋ।
ਉਹ ਹੱਸਣ ਚ ਜ਼ਿਆਦਾ ਬਿਜੀ ਹੋ ਜਾਂਦੇ ਆ ਨਾ।
ਬਾਬਾ ਇੱਕ ਤੇ ਰਹਿਣਾ।
ਹਾਂਜੀ,
ਹੱਥ ਅੱਖਾਂ ਬੰਦ ਕਰ ਲੈਂਦਾ।
ਨੈਕਸਟ ਫੋਟੋ ਆਉਣ ਲੱਗੀ ਹੈ ਜੀ। ਟਾਈਮ ਸਟਾਰਟ ਜੀ। ਲਓ ਜੀ।
ਟਨ ਟਨ
ਟੱਲੀ ਨੇੜੇ ਆ, ਨੇੜੇ ਆ ਕੰਮ।
ਘੰਟਾ ਟੱਲੀ।
ਚਲੋ ਹਾਂਜੀ, ਠੀਕ, ਚਲੋ ਟੱਲੀ ਕਹਿੰਦੇ, ਕਈ ਥਾਵਾਂ ਟੱਲੀ ਵੀ ਕਹਿੰਦੇ ਆ ਨਾ।
ਨਹੀਂ
ਹਾਂਜੀ ਹਾਂਜੀ
ਹੈ ਤਾਂ ਟੱਲੀ ਆ,
ਹਾਂ, ਟੱਲੀ ਆ।
ਹਾਂਜੀ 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 ਹਾਂਜੀ
ਸਹੀ ਤਾਂ ਟੱਲੀ
ਮੈਂ ਪੁਰਾਣੇ ਸੌ ਟੱਲੀ ਸਮਝਦੀ ਆ।
ਹਾਂਜੀ ਹਾਂਜੀ।
ਆ ਲੱਗੀ ਘੰਟੀ ਆ
ਘੰਟੀ।
ਚਲੋ ਇੱਕ ਹੀ ਗੱਲ ਆ ਤਾਂ।
ਹਾਂ।
ਹਾਂਜੀ, ਨੈਕਸਟ ਫੋਟੋ ਜੀ।
ਨੇੜੇ।
ਲਓ ਜੀ, ਕੱਢੋ ਦੀ ਆਵਾਜ਼।
ਇਹਦੀ ਪੈਦ ਨਹੀਂ ਕਿਵੇਂ ਨਿਕਲੂਗੀ।
ਗਾਲਾਂ ਕੱਢ ਕੇ
ਆਵਾਜ਼ ਤੇ ਕਰ।
ਇਸ਼ਾਰਾ ਨਹੀਂ ਕਰਦਾ।
ਚਾਰ ਘੰਟਾ ਆਵਾਜ਼ ਕਰ।
ਇਸ਼ਾਰਾ ਨਹੀਂ ਕਰਨਾ, ਇਹ ਇਕੱਲੀ ਆਵਾਜ਼ ਕੱਢਣੀ ਆ।
ਗੋੜ ਗੋੜ
ਉੱਚਾ ਕੋਈ ਤਾਂ ਬੋਲੋ।
ਕੀ ਬੋਲਾਂ ਮੈਂ?
ਕਾਹਦੀ ਆਵਾਜ਼ ਆ ਜੀ, ਕਾਹਦੀ ਸੁਣਿਆ ਤੁਸੀਂ?
ਸੀਟੀ।
ਨਹੀਂ
ਕੂਕਰ।
ਨਾ ਇਹਦਾ ਦੇਖੋ ਤੁਸੀਂ।
ਅਗਲਾ ਵੀ ਨੇ, ਅਗਲਾ ਪੜਾਕਾ।
ਚਲੋ ਜੀ, ਮਾੜੀ ਆਵਾਜ਼ ਘੱਟ ਕਰੀ ਜੀ। ਹਾਂਜੀ, ਨੈਕਸਟ ਫੋਟੋ ਆਉਣ ਲੱਗੀ ਹੈ ਜੀ। ਲਓ ਜੀ।
ਮੈਂ
ਬੱਕਰੀ।
ਨੇੜੇ ਆ ਕੰਮ, ਨੇੜੇ ਆ।
ਮੱਝ ਹੈ ਭੇਡ ਛਤਰ।
ਸਹੀ ਕਰ ਗਿਆ।
ਸਹੀ ਹੈ।
ਰਾਣੇ ਦੀ ਵਾਰੀ ਇਹਦੀ।
ਹਾਂਜੀ, ਲਓ ਜੀ, ਧਿਆਨ ਦਿਓ, ਅਗਲੀ ਫੋਟੋ ਲਓ ਜੀ।
ਪਾ
ਹਾਰਨ ਉਹ ਦੂਜਾ। ਅੱਛਾ।
ਕੱਢੇ।
ਪਾ।
ਬਸ।
ਹਾਂ।
ਹਾਂਜੀ।
ਬਸ ਕਰ ਹੁਣ।
ਬਸ ਇੱਕ ਦੋ ਹੀ ਰਹਿ ਗਿਆ। ਚਲੋ ਜੀ, ਨੈਕਸਟ ਫੋਟੋ ਆ ਲਓ ਜੀ।
ਟੀ।
ਮੋਟਰਸਾਈਕਲ।
ਹੱਥ ਨਹੀਂ ਕਰਨੇ। ਚਲੋ ਪੁੱਛੋ ਜੀ, ਪੁੱਛੋ।
ਸਕੂਟਰੀ
ਨਾ ਨਾਲ ਹੀ ਉਹਦੇ।
ਹੈ, ਸਕੂਟਰ।
ਹਾਂਜੀ।
ਹਾਂ, ਕਿਆ ਕਰਾਂ ਮਾਰਾ।
ਉਹ ਨਹੀਂ
ਮੈਂ ਮਾਰਦਾ ਤਾਂ।
ਨੈਕਸਟ ਫੋਟੋ ਲਓ ਜੀ।
ਕੁੱਤਾ।
ਨੇੜੇ ਹੀ ਆ ਕੰਮ, ਨੇੜੇ ਹੀ ਆ। ਚਲੋ ਚਲੋ ਚਲੋ।
ਬਿੱਲੀ
ਇਹ ਕਰ ਜਾ ਦੇ।
ਹੈ, ਕਤੂਰਾ, ਕਤੂਰਾ।
ਬਹੁਤ ਵਧੀਆ, ਤਾੜੀਆਂ ਲਾਓ ਸਾਰੇ ਇਹਨਾਂ ਵਾਸਤੇ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਹੁਣ ਇਹਨਾਂ ਦੀ ਲਵਾ।
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੀ ਹੀ ਵੜਿੰਗ ਪਿੰਡ ਦੇ ਸਮੂਹ ਗ੍ਰਾਮ ਪੰਚਾਇਤ ਦੇ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਸਾਡਾ ਸ਼ੋਅ ਆ ਜਿਹੜਾ ਸ਼ੂਟ ਕਰਨ ਦਾ ਮੌਕਾ ਦਿੱਤਾ। ਤੇ ਅਸੀਂ ਸਪੈਸ਼ਲੀ ਤੌਰ ਤੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਅਨਮੋਲ ਸਿੰਘ ਪੱਤਰਕਾਰ ਪਿੰਡ ਵੜਿੰਗ ਤੋਂ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦਾ ਪੱਤਰ ਦਿੱਤਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜੇਕਰ ਤੁਸੀਂ ਵੀ ਆਪਦੇ ਪਿੰਡ, ਸ਼ਹਿਰ ਜਾਂ ਸਕੂਲ ਦੇ ਵਿੱਚ ਸਾਡਾ ਸ਼ੋਅ ਜਿਹੜਾ ਸ਼ੂਟ ਕਰਵਾਉਣਾ ਚਾਹੁੰਦੇ ਹੋ, ਤਾਂ ਨੀਚੇ ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ, ਤੁਸੀਂ ਉਹਨਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਤੁਹਾਡੇ ਆ ਕੇ ਉੱਥੇ ਸ਼ੂਟ ਕਰਕੇ ਜਾਵਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।